ਬਹੁਤ ਵੱਡਾ ਧੰਨਵਾਦ ਆ, ਬਹੁਤ ਵੱਡੀ ਮੁਬਾਰਕਬਾਦ ਹੈ ਬਾਪੂ ਅਮਰ ਸਿੰਘ ਦੇ ਪੁੱਤਰ ਨੂੰ। ਬੂਟਾ ਉਮਰੀਆਣਾ ਹਾਰਲੇ ਮੋਟਰਸਾਈਕਲ ਦੇ ਨਾਲ ਅੱਜ ਬਰਨਾਲੇ ਦੇ ਇਸ ਕਬੱਡੀ ਕੱਪ ਤੇ ਆ ਸਨਮਾਨ ਜਿਹੜਾ ਹੋਣ ਜਾ ਰਿਹਾ ਮੇਰੇ ਵੀਰੋ।
ਇੱਕ ਐਨ ਬਹੁਤ ਵੱਡਾ ਸਨਮਾਨ ਹੈ। ਬਹੁਤ ਹੀ ਸਤਿਕਾਰਯੋਗ ਸਰਦਾਰ ਕੁਲਵੰਤ ਸਿੰਘ ਜੀ ਬਰਾੜ ਤੇ ਮਾਤਾ ਹਰਬੰਸ ਕੌਰ ਜੀ ਬਰਾੜ ਦੇ ਪੁੱਤਰ ਦੀਆਂ ਗੱਲਾਂ। ਅੰਤਰਰਾਸ਼ਟਰੀ ਕਬੱਡੀ ਖਿਡਾਰੀ, ਸਾਡੇ ਇਲਾਕੇ ਦਾ ਵੱਡਾ ਮੱਲ ਹੈ ਜਗਮੀਤ ਭਰਾਣਾ ਕੈਨੇਡਾ, ਜਿਨ੍ਹਾਂ ਨੇ ਮਾਣ ਤੇ ਪਿਆਰ ਦੇ ਨਾਲ ਸਾਰੇ ਭਰਾਵਾਂ ਨੇ ਮਿਲ ਕੇ, ਪਿੰਦਾ ਬਰਾੜ ਕੋਟਲਾ ਮੇਹਰ ਸਿੰਘ ਵਾਲਾ USA, Gurvinder Singh ji Brar Kotla ਮੇਹਰ ਸਿੰਘ ਵਾਲਾ ਕੈਨੇਡਾ ਤੇ ਸਾਡਾ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਸੋਨੀ ਵਕੀਲਾਂ ਵਾਲਾ ਆਪਣੇ ਸਾਥੀਆਂ ਨਾਲ ਮਿਲ ਕੇ, ਜਗਮੀਤ ਔਗੜ ਜੀ ਕੈਨੇਡਾ, ਸਾਰੇ ਭਰਾ ਮਿਲ ਕੇ ਇੱਕ ਵੱਡਾ ਮੋਟਰਸਾਈਕਲ ਹਾਰਲੇ ਦੇ ਨਾਲ ਸਨਮਾਨ। ਇੱਕ ਵਾਰੀ ਜ਼ੋਰਦਾਰ ਤਾੜੀਆਂ ਬੂਟੇ ਉਮਰੀਆਣੇ ਦੇ ਲਈ ਹੋ ਜਾਣ ਭਰਾ।
ਜ਼ੋਰਦਾਰ ਤਾੜੀਆਂ ਮਾਰ ਦਈਏ ਆਪਾਂ। ਬੂਟਾ ਉਮਰੀਆਣਾ ਸਾਡਾ ਵੀਰ, ਬਹੁਤ ਬਹੁਤ ਮੁਬਾਰਕ ਹੈ। ਸੇਵਕ ਬਲਟੋਆ ਵੀ ਆਇਆ ਹੋਇਆ, ਇਸ ਸਨਮਾਨ ਦੇ ਵਿੱਚ ਸ਼ਾਮਲ ਹੈ। ਲੈ ਵੀ ਸੇਵਕ ਭਰਾ ਵੱਲੋਂ ਵੀ ਬੂਟੇ ਤੇਰੇ ਲਈ ਬਹੁਤ ਬਹੁਤ ਮੁਬਾਰਕ ਹੈ।
ਬੈਸਟ ਜਾਫੀ ਸਾਡਾ ਸੋਨੀ ਫੱਕਰ ਝੰਡਾ, ਹਰਦੇਵ ਸਾਡਾ ਫੱਕਰ ਝੰਡਾ, ਉਹਦੇ ਪਿੰਡ ਦਾ ਨੌਜਵਾਨ ਹੈ, ਜ਼ਿਲ੍ਹਾ ਮਾਨਸਾ ਹੈ, ਦੁਨੀਆ ਦਾ ਵੱਡਾ ਮੱਲ ਹੈ ਤੇ ਨਾਲ ਸਾਡਾ ਅਰਸ਼ ਬਰਨਾਲਾ। ਇਹ ਅੱਜ ਦੇ ਇਸ ਵੇਲੇ ਦੇ ਬੈਸਟ ਰੇਡਰ ਤੇ ਜਾਫੀ ਨੇ। ਦੋਨਾਂ ਗੱਭਰੂਆਂ ਦੇ ਲਈ ਮੋਟਰਸਾਈਕਲ ਦਿੱਤੇ ਜਾ ਰਹੇ ਹੈ। ਇੱਕ ਵਾਰੀ ਇਹਨਾਂ ਦੀ ਚੜ੍ਹਦੀ ਕਲਾ ਦੇ ਲਈ, ਉਹਨਾਂ ਪਰਿਵਾਰਾਂ ਦੀ ਚੜ੍ਹਦੀ ਕਲਾ ਦੇ ਲਈ ਜਿਨ੍ਹਾਂ ਨੇ ਇਹ ਮਾਣ ਦਿੱਤੇ ਆ, ਜੈਕਾਰਾ ਛੱਡ ਦਈਏ। ਬੋਲੇ ਸੋ ਨਿਹਾਲ। ਲੈ ਵੀ ਪੁੱਤ ਦਿਓ ਗੇੜਾ।
ਉਹ ਆਵਾਜ਼ ਮੇਰੇ ਕੰਨਾਂ ਦੇ ਵਿੱਚ ਪਈ ਹੈ ਤੇ ਮੈਨੂੰ ਉਹ ਗੱਲ ਬੜੀ ਚੰਗੀ ਲੱਗੀ ਹੈ। ਅਰਸ਼ ਨੇ ਆ ਮੋਟਰਸਾਈਕਲ ਜਿੱਤ ਲਿਆ। ਨਸੀਬ ਆਓ ਜਰਾ ਨਾਲ। ਇਹ ਮੋਟਰਸਾਈਕਲ ਜਦੋਂ ਅਨਾਉਂਸ ਹੋਇਆ ਵੀ ਅੱਜ ਦੇ ਮੇਲੇ ਦਾ ਬੈਸਟ ਰੇਡਰ ਅਰਸ਼ ਬਰਨਾਲੇ ਵਾਲਾ ਬਣ ਗਿਆ। ਘਰ ਦੇ ਵਿੱਚ ਮੇਰੀ ਸਤਿਕਾਰਯੋਗ ਮਾਂ, ਅਰਸ਼ ਦੀ ਮਾਤਾ, ਉਹ ਭਾਗਾਂ ਵਾਲੀ ਮਾਂ ਤੱਕ ਜਿਹੜੀ ਇਹ ਆਵਾਜ਼ ਜਾਂਦੀ ਹੋਊਗੀ ਤੇ ਘਰ ਦੇ ਵਿੱਚ ਉਹ ਮਾਂ ਬੈਠੀ ਹੈ, ਪਰਿਵਾਰ ਬੈਠਾ ਹੈ, ਮਾਣ ਮਹਿਸੂਸ ਕਰ ਰਿਹਾ ਹੋਊਗਾ। ਮੈਂ ਉਹ ਭਾਗਾਂ ਵਾਲੀ ਮਾਂ ਨੂੰ, ਇਹ ਭਾਗਾਂ ਵਾਲੇ ਪਰਿਵਾਰ ਨੂੰ ਮੁਬਾਰਕਬਾਦ ਦੇ ਰਿਹਾ। ਉਹ ਭਾਗਾਂ ਵਾਲੀ ਕੁੱਖ ਦੇ ਵਿੱਚੋਂ ਇੱਕ ਯੋਧਾ ਖਿਡਾਰੀ ਪੈਦਾ ਹੋਇਆ। ਜੱਗੇ ਬਰਨਾਲੇ ਤੋਂ ਬਾਅਦ ਅਰਸ਼ ਬਰਨਾਲੇ ਨੇ ਇਸ ਨਗਰ ਦਾ ਨਾਮ ਕਬੱਡੀ ਦੇ ਵਿੱਚ ਬੁਲੰਦੀਆਂ ਨੂੰ ਛੂਹ ਰਿਹਾ ਹੈ ਖਿਡਾਰੀ। ਤੇ ਆਹ ਮੋਟਰਸਾਈਕਲ ਜਿੱਤ ਕੇ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ, ਸਾਰੇ ਪਿੰਡ ਨੂੰ ਖੁਸ਼ੀ ਹੋਊਗੀ, ਕਬੱਡੀ ਜਗਤ ਨੂੰ ਖੁਸ਼ੀ ਹੋਊਗੀ। ਇਹ ਮੋਟਰਸਾਈਕਲ ਗੁਰੂ ਘਰ ਦੇ ਵਿੱਚ ਜਿਹੜਾ ਹੈ ਉਹ ਚੜ੍ਹਾ ਦਿੱਤਾ ਜਾਵੇਗਾ ਤੇ ਜਿਹੜੇ ਸੇਵਾਦਾਰ ਵੀਰ ਉੱਥੇ ਸੇਵਾ ਕਰਦੇ ਆ ਜਾਂ ਕਿਸੇ ਹੋਰ ਵੀਰ ਨੂੰ ਇਸ ਮੋਟਰਸਾਈਕਲ ਦੀ ਲੋੜ ਹੋਊਗੀ, ਇਹ ਮੋਟਰਸਾਈਕਲ ਨੂੰ ਵਰਤ ਸਕਦੇ ਹੋ। ਇੱਕ ਇਸ ਨੌਜਵਾਨ ਦੀ ਚੜ੍ਹਦੀ ਕਲਾ ਲਈ ਜੈਕਾਰਾ ਲਾਈਏ, ਕਿਉਂਕਿ ਗੁਰੂ ਘਰ ਦੀ ਦੇਣ ਹੈ। ਬੋਲੇ ਸੋ ਨਿਹਾਲ।
ਲੈ ਵੀ ਅਰਸ਼, ਆ ਇੱਕ ਮੋਟਰ, ਕਿੰਨੇ ਮੋਟਰਸਾਈਕਲ ਹੋ ਗਏ ਨੇ ਤੇਰੇ ਹੁਣ ਤੱਕ? 19 ਮੋਟਰਸਾਈਕਲ ਹੋ ਗਏ ਆ। ਤੇ ਬਾਬਾ ਮਿਹਰ ਕਰੇ, ਰਘਵੀਰ ਸਿੰਘ ਤੇਰੇ ਭਤੀਜੇ ਨੇ, ਓਨੇ ਮੋਟਰਸਾਈਕਲ ਏਜੰਸੀ ਦੇ ਵਿੱਚ ਨਹੀਂ ਹੋਣਗੇ। ਮੈਂ ਇੱਕ ਏਜੰਸੀ ਨੇ ਕਹਾ, ਦੋ ਏਜੰਸੀਆਂ ਵਿੱਚ ਸ਼ਾਇਦ ਓਨੇ ਮੋਟਰਸਾਈਕਲ ਨਾ ਹੋਣ ਜਿੰਨੇ ਮੋਟਰਸਾਈਕਲ ਇਸ ਖਿਡਾਰੀ ਨੇ ਆਪਣੀ ਖੇਡ ਕਬੱਡੀ ਦੇ ਕੈਰੀਅਰ ਵਿੱਚ ਜਿੱਤਣੇ ਆ। ਇਹ ਆਉਣ ਵਾਲਾ ਟਾਈਮ ਤੁਹਾਨੂੰ ਦੱਸੂਗਾ। ਆਹ ਸ਼ਹੀਦਾਂ ਸਿੰਘਾਂ ਦਾ ਮੇਲਾ, ਉਹਨਾਂ ਦਾ ਗੁਰੂ ਘਰ ਸਾਹਮਣੇ ਹੈ ਤੇ ਉਹਨਾਂ ਦੀ ਕਿਰਪਾ ਨਾਲ 19 ਸਾਲ ਉਮਰ ਹੈ ਤੇ 19 ਮੋਟਰਸਾਈਕਲ ਜਿੱਤ ਲਏ ਆ। ਲਾਓ ਅੰਦਾਜ਼ਾ, 365 ਦਿਨ ਸਾਲ ਦੇ, ਜੇ ਕੁੱਲ ਮਿਲਾ ਕੇ ਮੇਰੇ ਮਿੱਤਰੋ ਮੁੰਡਾ 200 ਦਿਨ ਵੀ ਮੇਲਾ ਖੇਡ ਗਿਆ ਸਾਲ ਦੇ ਵਿੱਚ, ਤੇ 200 ਦੇ ਵਿੱਚੋਂ 150 ਦਿਨ ਵੀ ਬੈਸਟ ਆ ਗਿਆ, ਇੱਕ ਸਾਲ ਦਾ 150 ਮੋਟਰਸਾਈਕਲ ਆ ਚੋਬਰ ਦੀ ਖੇਡ ਕਰਕੇ ਇਹਦੇ ਹਿੱਸੇ ਆਉਣਾ ਹੈ। ਗੁਰ ਨਸੀਬ ਤੇ ਗੁਰਕਮਲ, ਇਹਦੇ ਸਾਰੇ ਸਾਥੀਆਂ ਦਾ ਸਤਿਕਾਰ, ਬਹੁਤ ਬਹੁਤ ਮੁਬਾਰਕਬਾਦ ਹੈ। ਮੀਤਾ ਵਡੀਲਾ ਦਾ ਬਹੁਤ ਬਹੁਤ ਸਤਿਕਾਰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਸਾਰੇ ਪਿੰਡ ਦਾ ਬਹੁਤ ਸਤਿਕਾਰ। ਬਾਪੂ ਲੋਹਾਰਾ ਸਿੰਘ ਜੀ, ਉਹਨਾਂ ਦੇ ਪਰਿਵਾਰ ਵੱਲੋਂ 5100। ਆਓ ਹੁਣ ਸਨਮਾਨ ਦਈਏ। ਸਾਰਿਆਂ ਦਾ ਬਹੁਤ ਬਹੁਤ ਸਤਿਕਾਰ। ਮਾਈਕ ਤੇ ਵੱਡਾ ਵੀਰ ਗੁਰਚਰਨ ਸਿੰਘ ਜੀ ਸਾਹਿਬ।